ਤੇ ਅਸੀਂ ਆਪ ਬਹੁਤ ਹੋਪਫੁਲ ਹੈਗੇ ਹਾਂ ਕਿ ਇਹ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਛੇਤੀ ਛੇਤੀ ਨਿਕਲੇਗਾ।
ਤੁਹਾਡੀ ਗੱਲਬਾਤ ਹੋਈ ਕਿਸੇ ਸਰਕਾਰੀ, ਜੇ ਗੱਲ ਕਰ ਲਈਏ ਸਰਕਾਰ ਦੇ ਨੁਮਾਇੰਦੇ ਦੇ ਨਾਲ, ਕਿਸੇ ਐਮਐਲਏ ਜਾਂ ਕਿਸੇ ਹੋਰ ਅਧਿਕਾਰੀ ਨਾਲ?
ਮੈਂ ਆਪ ਹੀ ਸਰਕਾਰ ਦਾ ਨੁਮਾਇੰਦਾ ਹਾਂ। ਇਹਨਾਂ ਦੀ ਗੱਲ ਮੈਂ ਸੁਣੀ ਹੈ। ਇਹ ਸੁਣ ਕੇ ਤੇ ਜਿਹੜੀ ਮਾਨਯੋਗ ਡੀਸੀ ਸਾਹਿਬ ਨੇ, ਉਹਨਾਂ ਰਾਹੀਂ ਅਸੀਂ ਸੀਐਮ ਹਾਊਸ ਤੱਕ ਇਹ ਗੱਲ ਪਹੁੰਚਾਵਾਂਗੇ ਤਾਂ ਕਿ ਜਿਹੜਾ ਇਹ ਮਸਲਾ ਹੈਗਾ ਬਹੁਤ ਸੈਂਸਿਟਿਵ ਹੈਗਾ ਤੇ ਜਲਦ ਤੋਂ ਜਲਦ ਹੱਲ ਕੀਤਾ ਜਾ ਸਕੇ।
ਸਰ, ਕਿੰਨਾ ਟਾਈਮ ਦਿੱਤਾ ਹੋਣਾ?
ਇਹਨਾਂ ਨੇ ਸਾਨੂੰ 31 ਤਰੀਕ ਤੱਕ ਦੱਸਿਆ ਹੈਗਾ। 31 ਤਰੀਕ ਤੇ ਕੁਛ ਨਾ ਕੁਛ ਕੰਕਰੀਟ ਕੁਛ ਕਾਰਵਾਈ ਹੋਵੇ ਤੇ ਫਿਰ ਅਸੀਂ ਆਸ਼ਾ ਵੀ ਕਰਦੇ ਹਾਂ ਕਿ 31 ਤਰੀਕ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਜ਼ਰੂਰ ਕੁਛ ਹੋਊ।
ਮੇਰਾ ਕੁਐਸਚਨ ਸੀ ਕਿ ਸੱਤਾ ਧਿਰ ਨਾਲ ਹਲੇ ਤੱਕ ਗੱਲ ਨਹੀਂ ਹੋਈ?
ਸੱਤਾ ਧਿਰ ਨਾਲ ਗੱਲ, ਅਸੀਂ ਉਹਨਾਂ ਨੁਮਾਇੰਦੇ ਹਾਂ, ਸੱਤਾ ਧਿਰ ਨਾਲ ਗੱਲ ਕਰਾਂਗੇ। ਇਹਨਾਂ ਦਾ ਜਿਹੜਾ ਮੈਸੇਜ ਹੈਗਾ 31 ਤਰੀਕ ਤੱਕ ਜਿਹੜਾ ਇਹਨਾਂ ਨੇ ਦਿੱਤਾ ਹੈਗਾ, ਉੱਥੇ ਤੱਕ ਪਹੁੰਚਾਵਾਂਗੇ।
ਐਗਰੀ ਇਸੇ ਕਰਕੇ ਹੋਇਆ ਵੀ ਸਰਕਾਰ ਹਜੇ ਫਿਲਹਾਲ ਕੱਲ ਸਹੁੰ ਚੁੱਕੀ ਹੈ, 5-7 ਦਿਨ ਚਾਹੀਦੇ ਸਰਕਾਰ ਨੂੰ।
ਬਿਲਕੁਲ ਠੀਕ ਗੱਲ ਹੈ ਜੀ। ਹੁਣੇ ਅਸੀਂ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਨੇ, ਉਹਨਾਂ ਨੇ ਸਹੁੰ ਚੁੱਕੀ ਹੈਗੀ ਹੈ, ਸਪੀਕਰ ਸਾਹਿਬ ਨੇ ਚੁੱਕਣੀ ਹੈਗੀ ਹੈ। ਵਿਧਾਨ ਸਭਾ ਸੈਸ਼ਨ ਜਿਹੜਾ 21 ਤਰੀਕ ਤੋਂ ਸ਼ੁਰੂ ਹੋਣਾ ਹੈਗਾ। ਸੋ ਇਸ ਕਰਕੇ 31 ਤੱਕ ਇਹਨਾਂ ਨੂੰ ਵੀ ਪਤਾ ਹੈ ਕਿ ਸਰਕਾਰ ਹਜੇ ਬਣੀ ਹੈ। ਸਰਕਾਰ ਦਾ ਜਿਹੜਾ, ਹਾਂਜੀ, ਜਿਹੜੀ ਇੰਟੈਂਸ਼ਨ ਹੈਗੀ ਸਰਕਾਰ ਦੀ, ਉਹ ਇਹੀ ਹੈ ਕਿ ਜਿਹੜਾ ਬੇਅਦਬੀ ਕਾਂਡ ਜਿਹੜਾ ਹੋਇਆ ਸੀਗਾ, ਬਹਿਬਲ ਕਲਾਂ ਜਿਹੜਾ ਹੋਇਆ ਸੀਗਾ, ਉਹ 'ਚ ਜਿਹੜਾ ਇਨਸਾਫ ਹੈਗਾ ਦਵਾਇਆ ਜਾ ਸਕੇ। ਸੋ ਇਹਨਾਂ ਮੁੱਦਿਆਂ ਕਰਕੇ 31 ਤਰੀਕ ਤੋਂ ਪਹਿਲੋਂ ਪਹਿਲੋਂ ਅਸੀਂ ਆਸ ਕਰਦੇ ਹਾਂ ਕਿ ਕੋਈ ਨਾ ਕੋਈ ਬਹੁਤ ਹੀ ਵਧੀਆ ਇੱਕ ਸਟੈਪ ਹੋਵੇ।
ਜੀ, ਸ਼ੁਕਰੀਆ ਜੀ, thank you. ਤਾਂ ਏਡੀਸੀ ਖਹਿਰਾ ਸਾਡੇ ਨਾਲ ਸੀਗੇ।
ਡੀਸੀ ਖਹਿਰਾ ਨੇ ਆਪਣਾ ਪੱਖ ਦੱਸਿਆ ਤੇ ਹੁਣ ਦੇਖਦੇ ਹਾਂ ਵੀ ਚੁਣੀ ਗਈ ਸੀ ਉਹ ਕੀ
ਨਾਲ ਤੇ ਤੁਸੀਂ
ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਸਰਕਾਰ ਵੱਲੋਂ ਜਿਹੜੇ ਏਡੀਸੀ ਮਿਸਟਰ ਖਹਿਰਾ ਆਏ ਨੇ, ਉਹਨਾਂ ਨੇ ਆ ਕੇ ਇਹੀ ਗੱਲ ਕੀਤੀ ਕਿ ਸਾਨੂੰ 10-11 ਦਿਨ ਦਾ ਟਾਈਮ ਦਿਓ, ਅਸੀਂ ਤੁਹਾਡੀ ਗੱਲ ਉੱਪਰ ਪਹੁੰਚਾਉਣੇ ਆ। ਤੇ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਸਾਨੂੰ ਪੂਰੀ ਉਮੀਦ ਹੈ ਕਿ 100% ਜਿਹੜੀ ਸਰਕਾਰ ਇਹ ਐਕਸ਼ਨ ਲੈ ਸਕਦੀ ਦਾ ਲਫ਼ਜ਼ ਹੈ, ਆਪਾਂ ਕਨਫਰਮ ਅਜੇ ਨਹੀਂ ਕਰ ਸਕਦੇ, ਠੀਕ ਹੈ ਨਾ? ਸੋ ਉਹਨਾਂ ਨੇ 10 ਦਿਨ ਦਾ, 11 ਦਿਨ ਦਾ ਟਾਈਮ ਕਿਹਾ। 31 ਮਾਰਚ ਨੂੰ ਆਪਾਂ ਇਹਨਾਂ ਦੀ ਵੇਟ ਕਰਾਂਗੇ 31 ਮਾਰਚ ਤੱਕ। ਅਗਰ 31 ਮਾਰਚ ਤੱਕ ਸਰਕਾਰ ਕੋਈ ਉਹਨਾਂ ਨੇ ਹੱਲ ਨਾ ਕੀਤਾ ਜਾਂ ਕੋਈ ਇਹਨਾਂ ਦੇ ਖਿਲਾਫ ਐਕਸ਼ਨ ਨਾ ਲਿਆ, ਤਾਂ ਉਸ ਤੋਂ ਬਾਅਦ ਸੁਖਰਾਜ ਸਿੰਘ ਜਾਂ ਬਾਬਾ ਬਖਸ਼ੀਸ਼ ਸਿੰਘ ਹਰੀ ਬਾਬਾ ਜੀ ਹਰੀ ਸਾਰੇ ਬੈਠ ਕੇ ਆਪਾਂ ਸਲਾਹ ਕਰਕੇ ਪੰਜਾਬ ਪੱਧਰ ਤੇ ਆਪਾਂ ਜਿਹੜਾ ਇਹ ਐਕਸ਼ਨ ਲਵਾਂਗੇ। ਆਪਾਂ ਸਾਰਾ ਬੰਦ ਕਰਾਂਗੇ Punjab ਤੇ ਆਹ ਸੜਕ ਮੇਰੇ ਦੇਖਣ ਤਾਂ ਫਿਰ ਆਪਾਂ ਨੂੰ ਪਰਮਾਨੈਂਟ ਹੀ ਬੰਦ
Clear aligners. Easy to wear, invisible, comfortable.
ਆਪਾਂ ਨੂੰ ਧਰਨਾ ਇੱਥੇ 10 ਦਿਨ ਦਾ ਸਮਾਂ
ਕੱਲ ਵਿਧਾਨ ਸਭਾ ਇਜਲਾਸ ਸ਼ੁਰੂ ਹੋਣ ਜਾ ਰਿਹਾ, ਲੱਗਦਾ ਇਸ
11ਵੇਂ ਦਿਨ ਜਿਹੜਾ ਪ੍ਰੋਗਰਾਮ ਇੱਥੇ, ਜੇ 10 ਦਿਨਾਂ ਵਿੱਚ ਸਰਕਾਰ ਨਹੀਂ ਹੱਲ ਕਰਦੀ ਤਾਂ 11ਵੇਂ ਦਿਨ ਜਿਹੜਾ ਐਕਸ਼ਨ ਪ੍ਰੋਗਰਾਮ ਇਦੋਂ ਵੀ ਵੱਡਾ ਜਿਹੜਾ ਇੱਥੇ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਉਹ ਕੀਤਾ ਜਾਊ।
ਅਗਲਾ ਪ੍ਰੋਗਰਾਮ ਕੀ ਹੋਊਗਾ?
ਉਦੋਂ ਹੀ ਕਨਫਰਮ ਕਰਾਂਗੇ ਆਪਾਂ।
ਸਰਕਾਰ ਦੇ ਵਿਊ ਤੋਂ ਬਾਅਦ ਚ ਆਪਾਂ ਕਨਫਰਮ ਕਰਾਂਗੇ।
ਬਾਕੀ ਅਸੀਂ ਗੱਲ ਇਹ ਜ਼ਰੂਰ ਕਲੀਅਰ ਕੀਤੀ ਸੀ ਕਿ ਇਹਨਾਂ ਕੇਸਾਂ ਦੇ ਵਿੱਚ
ਜੇ ਉਹਨਾਂ ਕੋਲੋਂ ਇਹ ਮੁੱਦਾ ਛੋਟਾ ਤੇ ਹੈ
ਪੰਜਾਬ ਦੇ 60% ਪਾਪੂਲੇਸ਼ਨ ਸਿੱਖ ਹੈ। ਸਿੱਖਾਂ ਦੇ ਪਿਤਾ ਦੀ ਗੱਲ ਹੈ, ਸਿੱਖਾਂ ਦੇ ਈਸ਼ਟ ਦੀ ਗੱਲ ਹੈ, ਸਿੱਖਾਂ ਦੇ ਰੱਬ ਦੀ ਗੱਲ ਹੈ, ਉਸ ਦੀ ਬੇਅਦਬੀ ਦੀ ਗੱਲ ਹੈ।
ਜਿਹੜੀ ਬੇਅਦਬੀ ਹੋਈ ਆ ਉਹਨੂੰ ਔਰ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਦਿੱਤੀ ਜਾਊਗੀ। ਤਾਂ ਉਸ ਲਈ ਸਾਡੇ ਵੱਲੋਂ ਉਹਨਾਂ ਨੂੰ ਜਿਹੜਾ ਆ 31 ਮਾਰਚ ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਸੰਗਤ ਵੱਲੋਂ, ਜੇ ਉਹ ਇਹਦੇ ਉੱਤੇ ਨਹੀਂ ਖਰੇ ਉਤਰਦੇ ਤੇ ਸੰਗਤ ਦੀ ਇਕੱਤਰਤਾ ਕਰਕੇ ਫਿਰ 31 ਨੂੰ ਹੀ ਜਿਹੜਾ ਸਖਤ ਸਟੈਂਡ ਲਿਆ ਜਾਊਗਾ।
ਕੀ ਪ੍ਰੋਗਰਾਮ ਕੁਝ ਲਿਖਿਆ ਹੈ ਕੀ ਉਸ ਤੋਂ ਬਾਅਦ?
ਨਹੀਂ, ਇਹ ਪ੍ਰੋਗਰਾਮ ਉਦਣ ਹੀ ਉਲੀਕਿਆ ਜਾਊਗਾ ਕਿਉਂਕਿ ਇਹ ਅਜੇ ਜਨਤਕ ਕਰਨ ਦੇ ਹੁਕਮ ਨਹੀਂ ਹੈਗੇ ਤੇ ਇੰਨੀ ਆ ਕਿ ਫੈਸਲਾ ਆਰ ਪਾਰ ਦਾ ਲਿਆ ਜਾਊਗਾ। ਬਿਲਕੁਲ
ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਰੋਡ ਜਾਮ ਕੀਤੀ ਗਈ ਸੀ, ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ ਤੇ ਪੰਜ ਮੈਂਬਰੀ ਕਮੇਟੀ ਨੇ ਜੋ ਫੈਸਲਾ ਲਿਆ ਉਹ ਤੁਹਾਡੇ ਸਾਹਮਣੇ ਹੈ। ਤੇ ਦੇਖਦੇ ਹਾਂ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ 10 ਦਿਨਾਂ ਦੇ ਵਿੱਚ ਆਖਿਰ ਪੁਲਿਸ ਅਤੇ ਪ੍ਰਸ਼ਾਸਨ ਕੀ ਫੈਸਲਾ ਲੈਂਦੇ ਨੇ, ਕਿਉਂਕਿ ਜੋ ਨੁਮਾਇੰਦੇ ਆਏ ਸੀ ਉਹਨਾਂ ਨੇ ਕਿਹਾ ਹੈ ਕਿ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਜਾਏਗੀ। ਡੀਸੀ ਸਾਹਿਬ ਦੇ ਨਾਲ ਗੱਲ ਕਰਕੇ ਆ ਤੁਸੀਂ ਦੇਖ ਸਕਦੇ ਹੋ ਜਾਮ ਖੋਲ ਦਿੱਤਾ ਗਿਆ ਹੈ ਤੇ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਜਾਏਗੀ ਤੇ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਹਾਈ ਕਮਾਂਡ ਤੱਕ ਇਹ ਸੁਨੇਹਾ ਪਹੁੰਚਾਇਆ ਜਾਏਗਾ। ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਆਖਿਰ ਕੀ ਸੁਨੇਹਾ ਪਹੁੰਚਾਉਂਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮੋਰਚੇ ਤੱਕ। ਬੇਅਦਬੀ ਦੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਡੱਕਿਆ ਜਾਂਦਾ ਹੈ ਜਾਂ ਨਹੀਂ। ਇੱਕ ਪਾਸੇ ਤੋਂ ਸੜਕ ਖੋਲ ਦਿੱਤੀ ਗਈ ਹੈ ਤੇ ਦੂਸਰੇ ਪਾਸੇ ਤੋਂ ਸੜਕ ਖੋਲੀ ਜਾਏਗੀ। ਤੇ
ਵਾਰਸ ਪੰਜਾਬ ਦੇ ਜਥੇਬੰਦੀ ਖੜੀ ਹੋਈ ਹੈ, ਦਲਜੀਤ ਸਿੰਘ ਕਲਸੀ ਖੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। 10 ਦਿਨ ਦਾ ਸਮਾਂ ਦਿੱਤਾ ਗਿਆ, 10 ਦਿਨ ਤੋਂ ਬਾਅਦ ਵਾਰਸ ਪੰਜਾਬ ਜਿਵੇਂ ਅੱਜ ਨਾਲ ਖੜੀ ਹੈ, ਵਾਰਸ ਪੰਜਾਬ ਦੇ 10 ਦਿਨ ਬਾਅਦ ਵੀ
ਬਿਲਕੁਲ ਬਿਲਕੁਲ ਖੜੀ ਹੋਏਗੀ। ਔਰ ਜਿਹੜੀ ਸਾਨੂੰ ਲੱਗਦਾ ਹੈ ਕਿ ਜੋ ਖਹਿਰਾ ਸਾਹਿਬ ਨੇ ਜੋ ਇੱਕ ਵਿਸ਼ਵਾਸ ਦਿਲਾਇਆ ਸਾਨੂੰ ਕਿ ਵੀ 31 ਤਰੀਕ ਤੱਕ ਇਸ ਦਾ ਕੋਈ ਪੋਜ਼ਿਟਿਵ ਰਿਜ਼ਲਟ ਉਹ ਕੱਢਣਗੇ ਸਰਕਾਰ ਨਾਲ ਮਿਲ ਕੇ, ਔਰ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਗੱਲ 'ਚ ਸੱਚਾਈ ਹੈ, ਕੁਛ ਨਾ ਕੁਛ ਇਸ ਦਾ ਪੋਜ਼ਿਟਿਵ ਰਿਜ਼ਲਟ ਨਿਕਾਲਣਗੇ ਔਰ ਨਿਕਾਲਣਾ ਚਾਹੀਦਾ ਵੀ ਹੈ। ਬਹੁਤ ਵੱਡੇ 60% ਪਾਪੂਲੇਸ਼ਨ ਦਾ ਇੱਕ ਮਸਲਾ ਹੈ ਔਰ ਸਿਰਫ 60% ਦਾ ਹੀ ਨਹੀਂ, ਜੋ ਹੁਣੇ ਤੁਸੀਂ ਸੁਣਿਆ ਹੀ ਹੈ ਖਾਰਾ ਸਾਹਿਬ ਜਿਹੜੀ ਇੱਕ ਸਜ਼ਾ ਅਮੈਂਡਮੈਂਟ ਦੀ ਵੀ ਗੱਲ ਕਰ ਰਹੇ 245 ਦੇ ਵਿੱਚ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਹੈ, ਫਿਰ ਭਾਵੇਂ ਗੀਤਾ ਵਾਸਤੇ ਹੋਵੇ ਜਾਂ ਕੁਰਾਨ ਪਾਕ ਵਾਸਤੇ ਹੋਵੇ, ਉਹ ਸਭ ਦੇ ਲਈ ਸਜ਼ਾ ਜਿਹੜੀ ਹੈ ਜਾਂ ਤਾਂ ਫਾਂਸੀ ਹੋਵੇ, ਘੱਟ ਤੋਂ ਘੱਟ ਉਸ ਦੇ ਲਈ ਜ਼ਿੰਦਗੀ ਭਰ ਦੀ ਕੈਦ ਹੋਣੀ ਚਾਹੀਦੀ ਹੈ।
ਜੀ,
ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਉੱਤੇ ਸਰਕਾਰ ਮੈਨੂੰ ਲੱਗਦਾ ਹੈ ਕਿ 10 ਦਿਨ 'ਚ ਕੁਛ ਨਾ ਕੁਛ ਪੋਜ਼ਿਟਿਵ ਰਿਜ਼ਲਟ ਕੱਢੇਗੀ। ਜੇ ਨਹੀਂ ਕੱਢੇਗੀ ਤੇ 1 ਤਰੀਕ ਤੋਂ ਅਣਮਿੱਥਿਆ ਜਿਹੜਾ ਮੋਰਚਾ ਹੈਗਾ ਖੋਲ੍ਹਿਆ ਜਾਏਗਾ ਜਾਂ ਹੋਰ ਕੀ ਕੁਝ ਆਪਾਂ ਉਲੀਕਾਂਗੇ, ਉਹ ਫਿਰ 1 ਤਰੀਕ ਨੂੰ ਪਤਾ ਚੱਲੇਗਾ।
ਏਡੀਸੀ ਖੈਰਾ ਦੇ ਨਾਲ ਮੀਟਿੰਗ ਹੁੰਦੀ ਹੈ, ਤੁਸੀਂ ਵੀ ਨਾਲ ਬੈਠੇ ਹੋਏ ਸੀ, ਹੋਰ ਕੀ ਕੀ ਮੰਗਾਂ ਰੱਖੀਆਂ ਗਈਆਂ ਮੀਟਿੰਗ ਦੇ ਵਿੱਚ, ਕੀ ਗੱਲਬਾਤ ਹੋਈ, ਸਰਕਾਰੀ ਨੁਮਾਇੰਦੇ ਵੱਲੋਂ ਕੀ ਆਖਿਆ ਗਿਆ?
ਅੱਜ ਮੰਗਾਂ ਇਹੀ ਸੀਗੀਆਂ ਤੁਸੀਂ ਸੁਣੀਆਂ ਜਿਹੜੀਆਂ ਕਿ ਇੱਕ ਤਾਂ ਜਿਹੜੇ ਬਾਦਲ ਨੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਵੇ। ਉਹਨਾਂ ਨੇ ਬੋਲਿਆ ਕਿ ਇਹ ਨਾਮਜ਼ਦ ਆਲਰੇਡੀ ਕੀਤੇ ਹੋਏ ਨੇ, ਚਲਾਨ ਜਮ੍ਹਾਂ ਹੋ ਚੁੱਕਿਆ ਹੋਇਆ। ਔਰ ਦੂਸਰੀ ਇੱਕ ਕਾਨੂੰਨ ਦੇ ਵਿੱਚ ਇਹ ਸੁਧਾਰ ਕੀਤਾ ਜਾਵੇ, 245 ਜਿਹੜੀ 295 ਜਿਹੜੀ ਹੈਗੀ ਹੈ ਉਸ ਦੇ ਵਿੱਚ ਸੁਧਾਰ ਕੀਤਾ ਜਾਵੇ ਤੇ ਇਹ ਜਿਹੜੇ ਧਾਰਮਿਕ ਗ੍ਰੰਥ ਨੇ ਇਹਨਾਂ ਦੇ ਨਾਲ ਇਹਨਾਂ ਦੀ ਬੇਅਦਬੀ ਕਰਨ ਤੇ ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਘੱਟ ਤੋਂ ਘੱਟ ਉਮਰ ਕੈਦ ਹੋਵੇ।
ਸ਼ੁਕਰੀਆ ਜੀ, thank you. ਤਾਂ ਦਲਜੀਤ ਕਲਸੀ ਸਾਡੇ ਨਾਲ ਜੁੜੇ ਸੀ। ਦਲਜੀਤ ਕਲਸੀ।
ਸੋ ਦੇਖ ਸਕਦੇ ਹੋ ਵਾਰਿਸ ਪੰਜਾਬ ਦੇ ਜਥੇਬੰਦੀ ਤੋਂ ਦਲਜੀਤ ਕਲਸੀ ਨੇ ਆਪਣਾ ਵਿਊ ਪੁਆਇੰਟ ਦਿੱਤਾ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਫੈਸਲਾ ਲੈਂਦੀ ਹੈ। ਹਰ ਕਿਸੇ ਨੂੰ ਬਹੁਤ ਉਮੀਦ ਹੈ ਕਿ ਇਨਸਾਫ ਮਿਲੇਗਾ, ਬਹੁਤ ਜਲਦ ਮਿਲੇਗਾ।
ਪੇਸ਼ ਕੀਤਾ ਜਾਵੇ, ਉਹ ਸਾਰੀਆਂ ਅਸੀਂ ਸੁਣ ਲਈਆਂ ਤੇ ਸਰਕਾਰ ਤੱਕ ਅਸੀਂ ਇਹਨਾਂ ਨੇ 31 ਤਰੀਕ ਦਾ ਸਾਨੂੰ ਟਾਈਮ ਦਿੱਤਾ ਹੈਗਾ, ਉਹ 31 ਤਰੀਕ ਤੱਕ ਸਰਕਾਰ ਨੇ ਜਿਹੜਾ ਸੁਨੇਹਾ ਹੈਗਾ ਉਹ ਅਸੀਂ ਲਾਵਾਂਗੇ ਤੇ ਅਸੀਂ ਆਪ ਬਹੁਤ ਹੋਪਫੁਲ ਹੈਗੇ ਕਿ ਇਹ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਛੇਤੀ ਛੇਤੀ ਨਿਕਲੇਗਾ।
ਤੁਹਾਡੀ ਗੱਲਬਾਤ ਹੋਈ ਕਿਸੇ ਸਰਕਾਰੀ, ਜੇ ਗੱਲ ਕਰ ਲਈਏ ਸਰਕਾਰ ਦੇ ਨੁਮਾਇੰਦੇ ਦੇ ਨਾਲ, ਕਿਸੇ ਐਮਐਲਏ ਜਾਂ ਕਿਸੇ ਹੋਰ ਅਧਿਕਾਰੀ ਨਾਲ?
ਮੈਂ ਆਪ ਹੀ ਸਰਕਾਰ ਦਾ ਨੁਮਾਇੰਦਾ ਹਾਂ।
ਜੀ।
ਇਹਨਾਂ ਦੀ ਗੱਲ ਮੈਂ ਸੁਣੀ ਹੈ, ਇਹ ਸੁਣ ਕੇ ਤੇ ਜਿਹੜੀ ਮਾਨਯੋਗ ਡੀਸੀ ਸਾਹਿਬ ਨੇ ਉਹਨਾਂ ਰਾਹੀਂ ਅਸੀਂ ਸੀਐਮ ਹਾਊਸ ਤੱਕ ਇਹ ਗੱਲ ਪਹੁੰਚਾਵਾਂਗੇ ਤਾਂ ਕਿ ਜਿਹੜਾ ਇਹ ਮਸਲਾ ਹੈਗਾ ਬਹੁਤ ਸੈਂਸਿਟਿਵ ਹੈਗਾ ਤੇ ਜਲਦ ਤੋਂ ਜਲਦ ਹੱਲ ਕੀਤਾ ਜਾ ਸਕੇ।
ਸਰ, ਕਿੰਨਾ ਟਾਈਮ ਦਿੱਤਾ ਹੋਣਾ?
ਇਹਨਾਂ ਨੇ ਸਾਨੂੰ 31 ਤਰੀਕ ਤੱਕ ਦੱਸਿਆ ਹੈਗਾ, 31 ਤਰੀਕ ਤੱਕ ਤੇ ਕੁਛ ਨਾ ਕੁਛ ਕੰਕਰੀਟ ਕੁਛ ਕਾਰਵਾਈ ਹੋਵੇ ਤੇ ਫਿਰ ਅਸੀਂ ਆਸ਼ਾ ਵੀ ਕਰਦੇ ਹਾਂ ਕਿ 31 ਤਰੀਕ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਜ਼ਰੂਰ ਕੁਛ ਹੋਊ।
ਮੇਰਾ ਕੁਐਸਚਨ ਸੀ ਕਿ ਸੱਤਾ ਧਿਰ ਨਾਲ ਹਲੇ ਤੱਕ ਗੱਲ ਨਹੀਂ ਹੋਈ?
ਸੱਤਾ ਧਿਰ ਨਾਲ ਗੱਲ, ਅਸੀਂ ਉਹਨਾਂ ਦੇ ਨੁਮਾਇੰਦੇ ਹਾਂ, ਸੱਤਾ ਧਿਰ ਨਾਲ ਗੱਲ ਕਰਾਂਗੇ। ਇਹਨਾਂ ਦਾ ਜਿਹੜਾ ਮੈਸੇਜ ਹੈਗਾ 31 ਤਰੀਕ ਤੱਕ ਜਿਹੜਾ ਇਹਨਾਂ ਨੇ ਦਿੱਤਾ ਹੈਗਾ ਉੱਥੇ ਤੱਕ ਪਹੁੰਚਾਵਾਂਗੇ।
ਐਗਰੀ ਇਸੇ ਕਰਕੇ ਹੋਇਆ ਵੀ ਸਰਕਾਰ ਹਜੇ ਫਿਲਹਾਲ ਕੱਲ ਸਹੁੰ ਚੁੱਕੀ ਹੈ, 5-7 ਦਿਨ ਚਾਹੀਦੇ ਸਰਕਾਰ ਨੂੰ।
ਬਿਲਕੁਲ ਠੀਕ ਗੱਲ ਹੈ ਜੀ। ਹੁਣੇ ਅਸੀਂ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਨੇ ਉਹਨਾਂ ਨੇ ਸਹੁੰ ਚੁੱਕੀ ਹੈਗੀ ਹੈ, ਸਪੀਕਰ ਸਾਹਿਬ ਨੇ ਚੁੱਕਣੀ ਹੈਗੀ ਹੈ, ਵਿਧਾਨ ਸਭਾ ਸੈਸ਼ਨ ਜਿਹੜਾ 21 ਤਰੀਕ ਤੋਂ ਸ਼ੁਰੂ ਹੋਣਾ ਹੈਗਾ। ਸੋ ਇਸ ਕਰਕੇ 31 ਤੱਕ ਇਹਨਾਂ ਨੂੰ ਵੀ ਪਤਾ ਹੈ ਕਿ ਸਰਕਾਰ ਹਜੇ ਬਣੀ ਹੈ। ਸਰਕਾਰ ਦਾ ਜਿਹੜਾ, ਹਾਂਜੀ, ਜਿਹੜੀ ਇੰਟੈਂਸ਼ਨ ਹੈਗੀ ਸਰਕਾਰ ਦੀ ਉਹ ਇਹੀ ਹੈ ਕਿ ਜਿਹੜਾ ਬੇਅਦਬੀ ਕਾਂਡ ਜਿਹੜਾ ਹੋਇਆ ਸੀਗਾ, ਬਹਿਬਲ ਕਲਾਂ ਜਿਹੜਾ ਹੋਇਆ ਸੀਗਾ, ਉਹ 'ਚ ਜਿਹੜਾ ਇਨਸਾਫ ਹੈਗਾ ਦਵਾਇਆ ਜਾ ਸਕੇ। ਸੋ ਇਹਨਾਂ ਮੁੱਦਿਆਂ ਕਰਕੇ 31 ਤਰੀਕ ਤੋਂ ਪਹਿਲੋਂ ਪਹਿਲੋਂ ਅਸੀਂ ਆਸ ਕਰਦੇ ਹਾਂ ਕਿ ਕੋਈ ਨਾ ਕੋਈ ਬਹੁਤ ਹੀ ਵਧੀਆ ਇੱਕ ਸਟੈਪ।